ਅੱਜ ਤਾਜ਼ਾ ਮਾਮਲਾ ਸਾਹਮਣੇ ਆਇਆ ਸ਼ੈਰਫਿਲੌਰ ਦੇ ਪਿੰਡ ਨੰਗਲ ਦਾ ਜਿੱਥੇ ਕਿ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਜੀ ਦੇ ਸਟੈਚੂ ਨਾਲ ਬੇਅਦਬੀ ਕਰਦੇ ਹੋਏ ਸੀਸੀਟੀਵੀ ਫੁਟੇਜ ਵਿੱਚ ਕੈਦ ਹੋਇਆ ਨਜ਼ਰ ਆ ਰਿਹਾ ਹੈ ਜਿਸ ਵਿਅਕਤੀ ਨੇ ਸਫੇਦ ਰੰਗ ਦਾ ਕੱਪੜੇ ਨਾਲ ਮੂੰਹ ਟਕਿਆ ਹੋਇਆ ਹੈ ਅਤੇ ਬਾਅਦ ਵਿੱਚ ਕਾਲੇ ਰੰਗ ਦੇ ਸਪਰੇਅ ਨਾਲ ਸਟੈਚੂ ਦੀ ਬੇਅਦਬੀ ਕਰਦਾ ਨਜ਼ਰ ਆਇਆ ਅਤੇ ਦੂਜੇ ਪਾਸੇ ਜਿਗਾਇ ਉਹ ਗੱਲ ਇਹ ਹੈ ਕਿ ਸਰਕਾਰੀ ਸਕੂਲ ਦੀ ਦੀਵਾਰ ਉੱਤੇ ਖਾਲਿਸਤਾਨ ਦੇ ਨਾਰੇ ਲਿਖੇ ਗਏ ਅਤੇ ਸ਼ਰਾਰਤੀ ਅਨਸਰ ਵੱਲੋਂ ਵੀਡੀਓ ਨੂੰ ਵੜਾ ਕੇ ਗੁਰਪੰਤਵੰਤ ਵੱਲੋਂ ਸੋਸ਼ਲ ਮੀਡੀਆ ਤੇ ਅਪਡੇਟ ਕੀਤਾ ਗਿਆ ਅਤੇ ਵਕ ਵਕ ਗੁਰੂ ਰਵਿਦਾਸ ਸੇਵਾਮਾ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਬੇਅਦਬੀ ਦੀ ਕੀਤੀ ਨਿੰਦਿਆ ਅਤੇ ਮਨਾ ਵਿੱਚ ਬਹੁਤ ਜ਼ਿਆਦਾ ਰੋਸ ਪ੍ਰਦਰਸ਼ਨ ਕੀਤਾ ਅਤੇ ਦੂਜੇ ਪਾਸੇ ਉੱਚ ਅਧਿਕਾਰੀਆਂ ਵੱਲੋਂ ਰਵਿਦਾਸ ਸੇਵਾਮਾ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਦੱਸਿਆ ਕਿ ਜਲਦ ਤੋਂ ਜਲਦ ਸ਼ਰਾਰਤੀ ਅਨਸਰ ਨੂੰ ਫੜਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਫਲੋਰ ਹਲਕੇ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਕਠੋਰ ਸ਼ਬਦ ਬੋਲ ਕੇ ਸ਼ਰarati ਅੰਸਰ ਅਤੇ ਗੁਰਪੰਤਵੰਤ ਪੰਨੂ ਦੀ ਸਖਤ ਨਿੰਦਿਆ ਕੀਤੀ ਅਤੇ ਦੂਜੇ ਪਾਸੇ ਪ੍ਰਧਾਨ ਰਾਜਾ ਸੰਦੂ ਜਨਰਲ ਸੈਕਟਰੀ ਤਾਰਾ ਚੰਦ ਸਾਬਕਾ ਸਰਪੰਚ ਖੁਸ਼ੀਰਾਮ ਅਤੇ ਅਮਰਿਤ ਭੋਸਲੇ ਅਤੇ ਨਿੰਦਿਆ ਕਰਦੇ ਹੋਏ ਅੱਜ ਸ਼ਾਮ ਕਰੀਬ 5 ਵਜੇ ਵਿਸ਼ੇਸ਼ ਮੀਟਿੰਗ ਤਹਿਤ ਕੀਤੀ ਹੈ ਅਤੇ ਭਾਈਚਾਰੇ ਨੂੰ ਯਕੀਨ ਦਿਵਾਇਆ ਹੈ ਕਿ ਜਲਦ ਤੋਂ ਜਲ ਸ਼ਰarati ਅੰਸਰ ਨੂੰ ਫੜ ਕੇ ਸਲਾਖਾ ਪਿੱਛੇ ਭੇਜਿਆ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 84 ਦਰਬਾਰ ਸਾਹਿਬ ਤੇ ਹਮਲਾ ਅਕਾਲ ਤਖਤ ਸਾਲੂ ਭਾਰਤੀ ਫੌਜਾਂ ਵੱਲੋਂ ਟੈਟਰੀ ਕਰ ਦੇਣਾ ਉਸਦੇ ਪਿੱਛੇ ਹੱਥ ਧਾਨ ਦਾ ਇਸੇ ਲਈ ਅੱਜ ਸਿੱਖ ਫੌਜੀ ਚੌਥੇ ਦੇ ਨੌਜਵਾਨਾਂ ਨੇ ਰਾਧਾ ਸੁਆਮੀ ਕਲੋਨੀ ਫਲੋਰ ਵਿਖੇ ਪਾਕਿਸਤਾਨ ਦਾ ਝੰਡਾ ਚੁੜਾ ਦਿੱਤਾ ਹੈ ਜੂਨ 84 ਦਰਬਾਰ ਸਾਹਿਬ ਦੇ ਹਮਲੇ 'ਤੇ ਸਵਧਾਨ ਸੀ ਮੈਂ ਪੂਰੇ ਪੰਥ ਨੂੰ ਪੰਜਾਬ ਦੇ ਵਿੱਚ ਇਹ ਬੇਨਤੀ ਕਰਦਾ ਕਿ ਇਹ 6 ਜੂਨ ਨੂੰ ਕਾਲੇ ਕਰ ਦੋ ਤੇ ਯਾਦ ਕਰੋ ਜੂਨ 84 ਤੋਂ ਪਹਿਲਾਂ ਚੱਲ ਰਿਹਾ ਸ਼ਹੀਦ ਭਿੰਦਰਾਵਾਲਿਆਂ ਦਾ ਸੰਘਰਸ਼ ਕਿ ਸਿੱਖ ਕਰਨ ਦੀ ਪੂਰਨ ਆਜ਼ਾਦੀ ਪੰਜਾਬ ਦੀ ਨੌਜਵਾਨ ਤੇ ਪੰਜਾਬ ਦੀ ਕਿਸਾਨੀ ਦਾ ਬਚਾ ਇਹ ਸੀ ਸੰਘਰਸ਼ ਅਰਦਾਸ ਹੋ ਰਹੀ ਹੈ ਕੱਲ ਤੱਕ 7 ਸਤੰਬਰ 6 ਜੂਨ ਨੂੰ ਖਾਲਿਸਤਾਨ ਦੇ ਝੰਡੇ ਲੈ ਕੇ ਪਹੁੰਚਣਾ ਤੇ ਉਸ ਸ਼ਹੀਦਾਂ ਨੂੰ ਸਮਰਪਤ ਅਰਦਾਸ ਦੇ ਵਿੱਚ ਐਲਾਨ ਕਰਨਾ ਹੈ ਕਿ ਅੱਜ ਦਾ ਚੱਲ ਰਿਹਾ ਸੰਘਰਸ਼ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦਾ ਖਾਲਿਸਤਾਨ ਰੈਫਰੰਡਮ ਦੀਆਂ ਵੋਟਾਂ ਤੇ ਹਥਿਆਰ ਜਿਹੜਾ ਹੈ ਕਲਮ ਦਾ ਉਸ ਦਾ ਸਾਥ ਦੇਣਾ ਹੈ ਸਰ ਜਿਹੜਾ ਇਹ ਫਲੋਰ ਦੇ ਨਜ਼ਦੀਕ ਨੰਗਲ ਵਿਖੇ 바ਵਾ ਸਾਹਿਬ ਭਿਮਰਾਓ ਮੇਟਕਾਰੀ ਦਾ ਬੋਤ ਲੱਗਾ ਹੈਗਾ ਉਹਨੂੰ ਦੂਸਰੀ ਵਾਰ ਖਾਲਸਤਾਨੀ ਸਮਰਥਕਾਂ ਨੇ ਉਹਨੂੰ ਖੰਡਨਤ ਕੀਤਾ ਹੈਗਾ ਨਾਲ ਲੱਗਦੇ ਸਕੂਲ ਵਿੱਚ ਖਾਲਸਤਾਨੀ ਜਿੰਦਾਬਾਦ ਦੇ ਨਾਰੇ ਵੀ ਲਗਾਏ ਹੋਏ ਆ ਪਬਲਿਕ ਇਕੱਠੀ ਹੋਈ ਹੈਗੀ ਆ ਰੋਹ ਵਿੱਚ ਹੈਗੀ ਆ ਤੁਸੀਂ ਮੌਕੇ ਦਾ ਇਹ ਸਾਰਾ ਕੀ ਮਾਮਲਾ ਸਰ ਹੈਗਾ ਵੀਡੀਓ ਵਾਇਰਲ ਹੋ ਗਈ ਹੈ ਉਸ ਸੰਬੰਧੀ ਅਜੇ ਮੌਕੇ ਤੇ ਆਏ ਆ ਪ੍ਰਿੰਟ ਦੇ ਵਿੱਚ ਇਕੱਠੇ ਹੋਏ ਨੇ ਮੌਤਰ ਪੜਤਾਲ ਕਰਕੇ ਦੇਖਣਾ ਅਜੇ ਕੀ ਹੈ ਠੀਕ ਆ ਤੇ ਸਾਰੇ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ ਹੈ ਉਹਦੀ ਪ੍ਰਦਾਨੀ ਸਾਰੀ ਅਜੇ ਪੜਤਾਲ ਸ਼ੁਰੂ ਕਰ ਰਹੇ ਆ ਜੀ ਉਸ ਤੋਂ ਬਾ